ਬਿਨਾਂ ਸੋਚੇ ਸਮਝੇ ਕਿਸੇ ਨਾਲ ਵੀ ਰਿਸ਼ਤਾ ਨਹੀਂ ਬਣਾਉਣਾ ਚਾਹੀਦਾ। ਐਨ ਆਰ I Rupinder Kaur ਨੇ ਵੀ ਇਹੀ ਗਲਤੀ ਕੀਤੀ ਸੀ, ਜਿਸ ਦਾ ਨਤੀਜਾ ਖੌਫਨਾਕ ਸਾਹਮਣੇ ਆਇਆ। ਇਸ ਨੂੰ ਤੁਸੀਂ ਸਭ ਤੋਂ ਖੌਫਨਾਕ ਕਾਂਡ ਕਹਿ ਸਕਦੇ ਹੋ ਪੰਜਾਬ ਦਾ। ਜੋ ਕੋਈ ਵੀ ਸੁਣਦਾ ਹੈ, ਉਸ ਨੂੰ ਯਕੀਨ ਨਹੀਂ ਆਉਂਦਾ ਕੋਈ ਇੰਨਾ ਵੀ ਦਰਿੰਦਾ ਹੋ ਸਕਦਾ ਹੈ। ਕਿ ਅਮਰੀਕਨ ਮਹਿਲਾ ਦੇ ਕਤਲ ਦੀ ਪਲਾਨਿੰਗ ਯੂਕੇ ਵਿੱਚ ਹੁੰਦੀ ਹੈ। ਕਤਲ ਦੀ ਪਲਾਨਿੰਗ ਇੰਨੀ ਜ਼ਬਰਦਸਤ ਸੀ ਕਿ ਇੱਕ ਵਾਰ ਤਾਂ ਪੁਲਿਸ ਵੀ ਸਿਰ ਫੜ ਕੇ ਬੈਠ ਗਈ ਸੀ। ਹੁੰਦਾ ਕੀ ਹੈ ਕਿ ਰੁਪਿੰਦਰ ਕੌਰ ਅਮਰੀਕਾ ਤੋਂ ਇੰਡੀਆ ਆਈ ਹੁੰਦੀ ਹੈ ਐਨ ਆਰ I ਥਾਣੇ ਵਿੱਚ ਕਿਸੇ ਕੇਸ ਨੂੰ ਲੈ ਕੇ। ਬਹੱਤਰ ਸਾਲ ਦੀ ਉਮਰ ਹੋਣ ਦੇ ਬਾਵਜੂਦ ਵੀ ਉਸ ਨੂੰ ਚਰਨਜੀਤ ਸਿੰਘ ਗਰੇਵਾਲ ਦੇ ਨਾਲ ਪਿਆਰ ਹੋ ਜਾਂਦਾ ਹੈ, ਜਿਸ ਦੀ ਉਮਰ ਪਝੱਤਰ ਸਾਲ ਹੈ। ਹੌਲੀ-ਹੌਲੀ ਇਹਨਾਂ ਵਿੱਚ ਪਿਆਰ ਵੱਧਦਾ ਹੈ ਤੇ ਆਪਸੀ ਪਿਆਰ ਵਧਣ ਨਾਲ ਇਹਨਾਂ ਵਿੱਚ ਵਿਸ਼ਵਾਸ ਦਾ ਰਿਸ਼ਤਾ ਬਣ ਜਾਂਦਾ ਹੈ ਤੇ ਪੈਸਿਆਂ ਦਾ ਲੈਣ ਦੇਣ ਵੀ ਹੋਣ ਲੱਗ ਪੈਂਦਾ ਹੈ। ਰੁਪਿੰਦਰ ਕੌਰ ਕਾਫੀ ਪੈਸੇ ਚਰਨਜੀਤ ਨੂੰ ਹੈਲਪ ਦੇ ਤੌਰ ਤੇ ਦਿੰਦੀ ਹੈ। ਜਿਵੇਂ ਕਿ ਆਪਾਂ ਕਈ ਵਾਰ ਦੇਖਿਆ ਹੈ, ਦੋਵਾਂ ਦੇ ਰਿਲੇਸ਼ਨ ਵਿੱਚ ਇੱਕ ਪਰਸਨ ਦੂਜੇ ਨੂੰ ਯੂਜ਼ ਕਰ ਰਿਹਾ ਹੁੰਦਾ ਹੈ। ਇਹਨਾਂ ਦੇ ਰਿਲੇਸ਼ਨ ਵਿੱਚ ਵੀ ਇਦਾਂ ਹੀ ਹੁੰਦਾ ਹੈ। ਚਰਨਜੀਤ ਸਿੰਘ ਰੁਪਿੰਦਰ ਕੌਰ ਕੋਲੋਂ ਪੈਂਤੀ ਲੱਖ ਰੁਪਇਆ ਅਕਾਊਂਟ ਵਿੱਚ ਟ੍ਰਾਂਸਫਰ ਕਰਵਾ ਲੈਂਦਾ ਹੈ। ਅਕਤੂਬਰ ਦੋ ਹਜ਼ਾਰ ਚੌਵੀ ਵਿੱਚ ਰੁਪਿੰਦਰ ਕੌਰ ਚਰਨਜੀਤ ਸਿੰਘ ਨੂੰ ਮਿਲਣ ਲਈ ਭਾਰਤ ਆਉਂਦੀ ਹੈ। ਇੱਥੇ ਹੀ ਚਰਨਜੀਤ ਸਿੰਘ ਰੁਪਿੰਦਰ ਕੌਰ ਦੀ ਮੁਲਾਕਾਤ ਆਪਣੇ ਦੋਸਤ ਸੁਖਜੀਤ ਸਿੰਘ ਨਾਲ ਕਰਾਉਂਦਾ ਹੈ। ਸੁਖਜੀਤ ਸਿੰਘ ਕਿਲ੍ਹਾ ਰਾਏਪੁਰ ਵਿੱਚ ਟਾਈਪਿਸਟ ਦਾ ਕੰਮ ਕਰਦਾ ਹੈ ਤੇ ਚਰਨਜੀਤ ਦਾ ਦੋਸਤ ਹੈ। ਰੁਪਿੰਦਰ ਕੌਰ ਆਪਣੇ ਮੰਗੇਤਰ ਚਰਨਜੀਤ ਸਿੰਘ ਦੇ ਕਹਿਣ ਤੇ ਸੁਖਜੀਤ ਸਿੰਘ ਦੇ ਘਰ ਹੀ ਠਹਿਰ ਜਾਂਦੀ ਹੈ। ਚਰਨਜੀਤ ਸਿੰਘ ਨੇ ਰੁਪਿੰਦਰ ਕੌਰ ਨੂੰ ਕਿਹਾ ਸੀ ਕਿ ਸੁਖਜੀਤ ਸਿੰਘ ਜਾਇਦਾਦ ਸੰਬੰਧੀ ਸਾਰੇ ਕੰਮ ਉਸਦੇ ਕਰਵਾ ਦੇਵੇਗਾ। ਐਦਾਂ ਹੀ ਦਿਨ ਬੀਤਦੇ ਨੇ, ਰੁਪਿੰਦਰ ਕੌਰ ਲਗਾਤਾਰ ਚਰਨਜੀਤ ਤੇ ਵਿਆਹ ਦਾ ਦਬਾਅ ਪਾਉਣ ਲੱਗ ਪੈਂਦੀ ਹੈ। ਚਰਨਜੀਤ ਸਿੰਘ ਰੁਪਿੰਦਰ ਕੌਰ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ ਸੀ। ਉਹ ਤਾਂ ਸਿਰਫ ਪੈਸੇ ਲਈ ਹੀ ਰੁਪਿੰਦਰ ਕੌਰ ਨਾਲ ਰਿਸ਼ਤਾ ਬਣਾਉਂਦਾ ਹੈ। ਉਧਰ ਰੁਪਿੰਦਰ ਕੌਰ ਦਾ ਚਰਨਜੀਤ ਤੇ ਵਿਆਹ ਲਈ ਦਬਾਅ ਵੱਧਦਾ ਜਾਂਦਾ ਹੈ, ਜਿਸ ਤੋਂ ਤੰਗ ਆ ਕੇ ਚਰਨਜੀਤ ਉਸ ਦੇ ਕਤਲ ਦੀ ਪਲਾਨਿੰਗ ਬਣਾਉਂਦਾ ਹੈ ਤੇ ਉਹ ਆਪਣੇ ਟਾਈਪਿਸਟ ਦੋਸਤ ਨੂੰ ਕਹਿੰਦਾ ਹੈ ਕਿ ਉਹ ਰੁਪਿੰਦਰ ਕੌਰ ਦਾ ਕਤਲ ਕਰ ਦੇਵੇ। ਚਰਨਜੀਤ ਉਸ ਨੂੰ ਕਹਿੰਦਾ ਹੈ ਕਿ ਇਸ ਦੇ ਬਦਲੇ ਵਿੱਚ ਮੈਂ ਤੈਨੂੰ ਪੰਜਾਹ ਲੱਖ ਵੀ ਦੂੰਗਾ ਤੇ ਯੂਕੇ ਵਿੱਚ ਵੀ ਬੁਲਾਉਂਗਾ। ਸੁਖਜੀਤ ਸਿੰਘ ਚਰਨਜੀਤ ਦੇ ਲਾਲਚ ਵਿੱਚ ਆ ਗਿਆ। ਇਸ ਤੋਂ ਬਾਅਦ ਸੁਖਜੀਤ ਸਿੰਘ ਰੁਪਿੰਦਰ ਕੌਰ ਦੇ ਕਤਲ ਦੀ ਪਲਾਨਿੰਗ ਕਰਦਾ ਹੈ। ਸੁਖਜੀਤ ਸਿੰਘ ਦੇ ਘਰ ਉਸਦੇ ਭਰਾ ਤੇ ਭਰਜਾਈ ਰਹਿੰਦੇ ਹੁੰਦੇ ਆ ਤੇ ਇੱਕ ਦਿਨ ਇਹੋ ਜਿਹਾ ਮੌਕਾ ਆਉਂਦਾ ਹੈ ਜਦੋਂ ਭਰਾ ਤੇ ਭਰਜਾਈ ਕੁਝ ਦਿਨਾਂ ਲਈ ਬਾਹਰ ਗਏ ਹੁੰਦੇ ਆ ਤੇ ਮੌਕਾ ਦੇਖ ਕੇ ਸੁਖਜੀਤ ਰੁਪਿੰਦਰ ਕੌਰ ਦੇ ਸਿਰ ਤੇ ਬੇਸਬਾਲ ਮਾਰ ਕੇ ਉਸ ਨੂੰ ਖਤਮ ਕਰ ਦਿੰਦਾ ਹੈ ਤੇ ਉਹ ਰੁਪਿੰਦਰ ਕੌਰ ਦੇ ਸਰੀਰ ਨੂੰ ਕਮਰੇ ਵਿੱਚ ਹੀ ਕੋਲਿਆਂ ਤੇ ਸਾੜ ਕੇ ਖਤਮ ਕਰਨਾ ਸ਼ੁਰੂ ਕਰ ਦਿੰਦਾ ਹੈ। ਕਈ ਦਿਨ ਇਹ ਪ੍ਰੋਸੈਸ ਚੱਲਦਾ ਰਹਿੰਦਾ ਹੈ। ਸਰੀਰ ਤੋਂ ਮਾਸ ਸੜ ਜਾਂਦਾ ਹੈ ਤੇ ਹੱਡੀਆਂ ਹੀ ਰਹਿ ਜਾਂਦੀਆਂ ਨੇ ਤੇ ਉਹ ਹੱਡੀਆਂ ਨੂੰ ਬੋਰੇ ਵਿੱਚ ਪਾ ਕੇ ਘੁੰਗਰਾਣਾ ਦੇ ਨਾਲੇ ਵਿੱਚ ਸੁੱਟ ਦਿੰਦਾ ਹੈ ਤੇ ਉਹ ਸਬੂਤ ਮਿਟਾਉਣ ਲਈ ਕਮਰੇ ਵਿੱਚ ਰੰਗ ਰੋਗਨ ਕਰਵਾ ਦਿੰਦਾ ਹੈ। ਇੱਥੋਂ ਤੱਕ ਕਿ ਉਹ ਕਮਰੇ ਦੀਆਂ ਟਾਈਲਾਂ ਤੱਕ ਬਦਲਾ ਦਿੰਦਾ ਹੈ। ਕੁਝ ਦਿਨ ਬਾਅਦ ਸੁਖਜੀਤ ਰੁਪਿੰਦਰ ਕੌਰ ਦੀ ਗੁੰਮਸ਼ੁਦਗੀ ਦੀ ਰਿਪੋਰਟ ਥਾਣੇ ਵਿੱਚ ਲਿਖਾਉਂਦਾ ਹੈ। ਪੁਲਿਸ ਨੂੰ ਕੁਝ ਦਿਨਾਂ ਤੱਕ ਕੁਝ ਵੀ ਪਤਾ ਨਹੀਂ ਲੱਗਦਾ। ਫਿਰ ਇੱਕ ਦਿਨ ਪੁਲਿਸ ਨੂੰ ਰੁਪਿੰਦਰ ਕੌਰ ਦਾ ਆਧਾਰ ਕਾਰਡ ਮਿਲਦਾ ਹੈ, ਜੋ ਕਿ ਫਰਜ਼ੀ ਪਾਇਆ ਜਾਂਦਾ ਹੈ। ਇੱਥੇ ਹੀ ਪੁਲਿਸ ਨੂੰ ਸੁਖਜੀਤ ਤੇ ਸ਼ੱਕ ਹੁੰਦਾ ਹੈ। ਪੁਲਿਸ ਸੁਖਜੀਤ ਤੇ ਦਬਾਅ ਪਾਉਂਦੀ ਹੈ। ਸੁਖਜੀਤ ਟੁੱਟ ਜਾਂਦਾ ਹੈ ਤੇ ਉਹ ਪੁਲਿਸ ਨੂੰ ਦੱਸਦਾ ਹੈ ਕਿ ਰੁਪਿੰਦਰ ਕੌਰ ਨੂੰ ਮਾਰਨ ਲਈ ਉਸਦੇ ਮੰਗੇਤਰ ਚਰਨਜੀਤ ਨੇ ਉਸ ਨੂੰ ਪੰਜਾਹ ਲੱਖ ਦਾ ਲਾਲਚ ਦਿੱਤਾ ਸੀ ਤੇ ਉਸ ਨੂੰ ਯੂਕੇ ਵਿੱਚ ਸੈਟਲ ਕਰਨ ਲਈ ਵੀ ਕਿਹਾ ਸੀ। ਤੇ ਉਹ ਇਹ ਵੀ ਦੱਸਦਾ ਹੈ ਕਿ ਉਸ ਨੂੰ ਚਰਨਜੀਤ ਨੇ ਅਜੇ ਤੱਕ ਇੱਕ ਰੁਪਿਆ ਵੀ ਨਹੀਂ ਦਿੱਤਾ। ਇਸ ਲਈ ਹੀ ਕਿਹਾ ਗਿਆ ਕਿ ਬਿਨਾਂ ਸੋਚੇ ਸਮਝੇ ਕੋਈ ਵੀ ਰਿਲੇਸ਼ਨ ਨਹੀਂ ਬਣਾਉਣਾ ਚਾਹੀਦਾ।